ਝੂਠੇ ਵਾਅਦੇ ਤੂੰ ਕੀਤੇ, ਨਿਕਲੀ ਤੂੰ ਬੇਵਫਾ। ਸੋ ਆਪਣੀ ਸਰਕਾਰ ਦਾ ਵੀ ਅੱਜ ਕੱਲ੍ਹ ਇਹੀ ਹਾਲ ਬਣਿਆ ਹੋਇਆ ਹੈ। ਇਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਸਰਕਾਰ ਨੇ ਜੋ ETT cadre ਵਾਲਿਆਂ ਨੂੰ ਅੱਜ ਦਾ ਟਾਈਮ ਦਿੱਤਾ ਸੀਗਾ ਮੀਟਿੰਗ ਵਾਸਤੇ, ਉਹ ਵਾਅਦਾ ਸਰਕਾਰ ਅੱਜ ਮੁੱਕਰ ਚੁੱਕੀ ਹੈ। ਵੈਸੇ ਮੈਨੂੰ ਪਤਾ ਤਾਂ ਕੱਲ੍ਹ ਹੀ ਲੱਗ ਗਿਆ ਸੀਗਾ ਕਿ ਇਹ ਗੱਲ ਹੋ ਰਹੀ ਆ। ਆਪਾਂ ਸਿਰਫ ਵੇਟ ਕਰ ਰਹੇ ਸੀਗੇ ਕਿ ਸ਼ਾਇਦ ਕੋਈ ਹੱਲ ਨਿਕਲ ਆਵੇ ਇਸ ਟਾਈਮ ਤੱਕ, ਤੇ ਹੁਣ ਇਹ ਵੀਡੀਓ ਆਪਾਂ ਪਾ ਰਹੇ ਹਾਂਗੇ। ਤੇ ਸਰਕਾਰ ਨੇ ਉੱਦਾਂ ਹੀ ਕੀਤਾ, ਪਹਿਲਾਂ ਲਾਰਾ ਲਾਤਾ, ਲੋਲੀਪੌਪ ਦੇਤਾ, ਤੇ ਸਾਰੇ ਬਹੁਤ ਖੁਸ਼ ਸੀ ਉਸ ਸਮੇਂ ਕਿ ਹੁਣ ਸ਼ਾਇਦ ETT ਦੀਆਂ ਜੋ ਅਸਾਮੀਆਂ ਨੇ ਹੁਣ ਉਹ ਭਰੀਆਂ ਜਾਣਗੀਆਂ। ਪਰ ਨਹੀਂ, ਸਰਕਾਰ ਨੇ ਉਹੀ ਕੰਮ ਕਰਤਾ। ਪਹਿਲਾਂ ਮੀਟਿੰਗ ਦੇਤਾ, ਟਾਈਮ ਵੀ ਦੇਤਾ, ਤੇ ਟਾਈਮ ਤੇ ਆ ਕੇ ਕਹਿੰਦੇ ਹੱਥ ਖੜੇ ਕਰਤੇ ਤੇ ਕਹਿੰਦੇ ਵੀ ਮੀਟਿੰਗ ਹੁਣ ਕਿਸੇ ਹੋਰ ਦਿਨ ਕਰਾਂਗੇ। ਹੋਰ ਦਿਨ ਤਾਂ ਫਿਰ ਹੋਰ ਤਾਂ ਹੋਰ ਹੀ ਹੁੰਦੀ ਹੈ, ਤੁਸੀਂ ਵੀ ਸਮਝਦੇ ਹੋ। ਤੇ ਆਪਾਂ ਦੇਖ ਰਹੇ ਹਾਂ ਕਿ ਟੈਟ ਪਾਸ ਕਰਕੇ ਕਿੰਨਾ ਧੱਕਾ ਕਰ ਰਹੀ ਹੈ ਸਰਕਾਰ। ਇੰਨਾ ਧੱਕਾ ਤਾਂ ਯਾਰ ਕਿਸੇ ਵੀ ਸਟੇਟ ਦੇ ਵਿੱਚ ਨਹੀਂ ਹੋ ਰਿਹਾ। ਮੰਨਿਆ ਕਿ ਹੋਰ ਸਟੇਟਾਂ ਦੇ ਵਿੱਚ ਵੀ ਟੈਟ ਲਏ ਜਾਂਦੇ ਆ, ਯੂਪੀ ਦੇ ਵਿੱਚ ਵੀ ਟੈਟ ਚੱਲਦਾ ਹੈ, ਹਰਿਆਣੇ ਦਾ ਆਪਦਾ ਟੈਟ ਆ, ਬਿਹਾਰ ਦੇ ਵਿੱਚ ਆਪਦੇ ਪੇਪਰ ਲੈਂਦੇ ਨੇ ਉਹ, ਝਾਰਖੰਡ ਦਾ, ਪਰ ਇੰਨਾ ਬੁਰਾ ਹਾਲ ਕਿਤੇ ਨਹੀਂ ਸੁਣੀਦਾ ਹੈਗਾ। ਹਜੇ ਤੱਕ ਸਰਕਾਰ ਨੂੰ 3 ਸਾਲ ਹੋ ਗਏ ਤੇ ਇੱਕ ਵੀ ਅਸਾਮੀ ਜੋ ETT ਵਾਲਿਆਂ ਦੀ ਨਹੀਂ ਭਰੀ ਹੈਗੀ। ਸੋ ਇਹਦਾ ਕੀ ਕਾਰਨ ਹੈ, ਇਹਨਾਂ ਦੇ ਮਨਾਂ ਦੇ ਵਿੱਚ ਕੀ ਆ, ਕੁਝ ਨਹੀਂ ਕਹਿ ਸਕਦੇ ਹੈਗੇ। ਕਿਉਂ ਮਨ ਖੋਟੇ ਕੀਤੇ ਹੋਏ ਨੇ ਇਹਨਾਂ ਨੇ 3 ਸਾਲਾਂ ਦੇ ਵਿੱਚ ਜੋ ਇੱਕ ਵੀ ਅਸਾਮੀ ਨਹੀਂ ਭਰੀ। ਤੇ ਭਗਵੰਤ ਮਾਨ ਜੀ, ਸਾਡੇ ਸਤਿਕਾਰਯੋਗ CM, ਹਮੇਸ਼ਾ ਕਹਿੰਦੇ ਰਹਿੰਦੇ ਆ ਕਿ ਆਪਾਂ 10,000 ਇਸ ਡਿਪਾਰਟਮੈਂਟ 'ਚ ਵੈਕੈਂਸੀ ਕੱਢਤੀ, ਇਸ 'ਚ ਕੱਢਤੀ, ਫਿਰ ਇੱਥੇ ਭਰਨ ਦੇ ਵਿੱਚ ਕੀ ਜਾਂਦਾ ਜੀ? ਜੋ ਬੱਚੇ ਨੇ ਵਿਚਾਰੇ ਧਰਨਾ ਦਿੰਦੇ ਨੇਗੇ, ਬੱਚੇ ਤਾਂ ਮੇਰੇ ਮੂੰਹ 'ਚੋਂ ਸ਼ਬਦ ਗਲਤ ਨਿਕਲ ਗਿਆ, ਜੋ ਟੀਚਰਸ ਨੇ ਸਿਰਫ ਆਪਣੇ ਹੱਕਾਂ ਵਾਸਤੇ ਉਹਨਾਂ ਨੇ ਪੇਪਰ ਜੋ ਕਲੀਅਰ ਕੀਤੇ ਹੋਏ ਨੇ ਸਾਰੇ, PSTET ਪਾਸ ਆ। ਜੋ ਅਗਲੇ ਬੱਚੇ ਨੇ ਅੱਜ ਕੱਲ੍ਹ ਮੈਨੂੰ ਉਹ ਪੁੱਛਦੇ ਹੈਗੇ, ਉਹਨਾਂ ਨੂੰ ਵੀ ਹੁਣ ਟੈਨਸ਼ਨ ਹੋਣ ਲੱਗੀ ਪਈ ਹੈ ਕਿ ਅਸੀਂ ਹੁਣ ETT ਕਰ ਤਾਂ ਰਹੇ ਹਾਂ, ਕੀ ਸਾਡਾ ਵੀ ਇਹੀ ਹਾਲ ਹੋਊਗਾ? ਜਦੋਂ ਆਹ ਥੋੜ੍ਹੇ ਜਿਹੇ ਦਿਨ ਹੋਏ ਲਾਠੀ ਚਾਰਜ ਕੀਤਾ ਜਦੋਂ ਸਰਕਾਰ ਨੇ, ਉਹ ਵੀ ਬੜਾ ਧੱਕਾ ਸੀਗਾ। ਤੇ ਕੀ ਜੇ ਇਹੀ ਹਾਲ ਹੁੰਦੇ ਰਹਿਣਗੇ ਤਾਂ ਬੜਾ ਮੁਸ਼ਕਲ ਆ ਕੰਮ। ਤੇ ਮੈਨੂੰ ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਤੁਸੀਂ ਸਿਰਫ ETT ਵਾਲਿਆਂ ਵਾਸਤੇ ਬੋਲਦੇ ਹੋ, ਮਾਸਟਰ ਕੇਡਰ ਵਾਲਿਆਂ ਵਾਸਤੇ ਨਹੀਂ ਬੋਲਦੇ। ਤਾਂ ਅਜਿਹੀ ਕੋਈ ਗੱਲ ਨਹੀਂ ਆ, ਮਾਸਟਰ ਕੇਡਰ ਵਾਲਿਆਂ ਨੂੰ ਵੀ ਛੇਤੀ ਛੇਤੀ ਵੈਕੈਂਸੀ ਉਹਨਾਂ ਵਾਸਤੇ ਕੱਢਣੀ ਚਾਹੀਦੀ ਹੈ ਕਿ ਸਰਕਾਰ ਨੂੰ ਚਾਹੀਦਾ। ਤੇ ਉਹਨਾਂ ਨੂੰ ਵਿਚਾਰੇ ਨੂੰ, ਉਹ ਤਾਂ ਐਡੀ ਐਡੀ ਵਿਚਾਰੇ ਏਜ ਵਾਲੇ ਨੇ, ਉਹਨਾਂ ਦੇ ਬੱਚੇ ਵੀ ਨੇਗੇ, ਉਹਨਾਂ ਨੇ ਸਾਰਾ ਦੇਖਣਾ ਹੁੰਦਾ। ਇੱਥੇ ਧਰਨੇ ਤੋਂ ਆਉਂਦੇ, ਤੁਸੀਂ ਸੋਟੀਆਂ ਮਾਰ ਕੇ ਵਾਪਸ ਭੇਜ ਦਿੰਦੇ ਹੋ। ਸੋ ਇਹ ਚੰਗੀ ਗੱਲ ਨਹੀਂ ਹੈ। ਸਰਕਾਰ ਨੂੰ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਸਮਾਂ ਦਿੱਤਾ ਜਾਵੇ ਤੇ ਇਹਨਾਂ ਦੀਆਂ ਅਸਾਮੀਆਂ ਨੇ ਜੋ ਭਰੀਆਂ ਜਾਣ।
ਮੇਰੀ ਇਹੀ ਬੇਨਤੀ ਹੈਗੀ ਤੇ ਅਗਲਾ ਜੋ ਮੀਟਿੰਗ ਦਾ ਟਾਈਮ ਹੈ ਦਿੱਤਾ ਜਾਵੇ, ਤਾਂ ਕਿ ਸਾਰੇ ਖੁਸ਼ੀ-ਖੁਸ਼ੀ ਰਹਿ ਸਕਣ ਅਤੇ ਤੁਹਾਡੇ ਤੇ ਵੀ ਮਾਣ ਹੋਵੇ ਇਹਨਾਂ ਨੂੰ, ਨਾ ਕਿ ਫਿਰ ਤੁਹਾਨੂੰ ਪਤਾ ਹੀ ਹੈ ਕਿ ਥੋੜ੍ਹੇ ਸਮੇਂ ਤੱਕ ਫਿਰ ਸਰਕਾਰਾਂ ਦਾ ਕੀ ਹਾਲ ਹੋ ਜਾਂਦਾ ਹੁੰਦਾ, ਬਾਹਲਾ ਨਾ ਬੋਲਿਆ ਜਾਵੇ। ਤੇ ਇਹ ਤੋਂ ਬਾਅਦ ਮੈਂ ਦੱਸ ਦੇਵਾਂ, ਜਿਵੇਂ ਆਪਾਂ ਸਾਰੇ ਗੌਰਮੈਂਟ ਐਗਜ਼ਾਮ ਦੀ ਤਿਆਰੀ ਕਰਾਉਂਦੇ ਹਾਂ ਤੇ CTET, PSTET ਸਾਰੇ ਐਗਜ਼ਾਮ ਆਪਾਂ 20 ਤਰੀਕ ਤੋਂ ਆਪਣਾ ਬੈਚ CTET ਦਾ ਸਟਾਰਟ ਹੈਗਾ। ਉਹਦੇ ਵਿੱਚ ਤੁਸੀਂ ਆ ਸਾਰੇ ਜੋ ਤੁਹਾਨੂੰ free classes, free notes, free PDFs, free guidance ਤੇ ਫ੍ਰੀ ਟੈਸਟ ਸੀਰੀਜ਼, ਐਵਰੀਥਿੰਗ ਮਿਲੂਗਾ ਤੇ ਤੁਹਾਨੂੰ ਪੈਸੇ ਖਰਚਣ ਦੀ ਹੁਣ ਕੋਈ ਲੋੜ ਨਹੀਂ ਹੈ। ਸੋ ਆਪਣੇ ਭਰਾ ਨਾਲ ਜੁੜਿਓ। 120 ਪਲੱਸ ਤੁਹਾਡੇ ਮਾਰਕਸ ਆਉਣਗੇ ਹੀ ਆਉਣਗੇ ਜੇ ਆਪਣੇ ਭਰਾ ਦੇ ਕਹੇ ਤੇ ਚੱਲੋਗੇ। 90 ਮਾਰਕਸ ਦਾ ਟਾਰਗੇਟ ਨਹੀਂ ਰੱਖਾਂਗੇ, ਘੱਟੋ ਘੱਟ 120, ਵੱਧ ਤੋਂ ਵੱਧ 150 ਦਾ 150 ਆਪਾਂ ਗ੍ਰੈਬ ਕਰਨ ਦੀ ਕੋਸ਼ਿਸ਼ ਕਰਨੀ ਹੈਗੀ। ਮੈਥ ਸਾਇੰਸ ਟੀਚਿੰਗ ਸਬਜੈਕਟ ਇਹਦੇ ਵਿੱਚ ਆਪਾਂ ਨਾਲ ਪੜ੍ਹਾਵਾਂਗੇ, ਜੇ ਟਾਈਮ ਲੱਗਿਆ ਹੋਰ ਪੜ੍ਹਾ ਦਾਂਗੇ, ਨਹੀਂ ਮੈਥ ਸਾਇੰਸ ਪੱਕਾ ਹੈਗਾ, ਬਾਕੀਆਂ ਦਾ ਵਾਅਦਾ ਨਹੀਂ ਕਰਦੇ ਹੈਗੇ। ਫਾਲਤੂ ਦੀਆਂ ਗੱਲਾਂ ਕਹਿਣ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰਕੇ ਜਰੂਰ ਰੱਖਿਓ, ਕਿਉਂਕਿ 20 ਤਰੀਕ ਤੋਂ ਰੈਗੂਲਰ ਕਲਾਸਾਂ ਆਪਾਂ ਰਿਕਾਰਡਡ ਇਹਦੇ ਤੇ ਪਾਇਆ ਕਰਾਂਗੇ ਤੇ ਹਜੇ ਇੱਕ ਇੱਕ ਕਲਾਸ ਸਟਾਰਟ ਕਰਾਂਗੇ, ਆਉਣ ਵਾਲੇ ਟਾਈਮ ਦੇ ਵਿੱਚ ਫਿਰ ਦੋ ਦੋ ਤਿੰਨ ਤਿੰਨ ਵੀ ਕਰ ਦਾਂਗੇ ਲੋੜ ਦੇ ਮੁਤਾਬਕ। ਸੋ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਨੂੰ ਲੋੜ ਆ, ਤੁਹਾਡੇ ਭੈਣ ਭਰਾਵਾਂ ਨੂੰ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ, ਹਰ ਨੋਟੀਫਿਕੇਸ਼ਨ ਤਾਂ ਕਿ ਤੁਹਾਡੇ ਤੱਕ ਹਰੇਕ ਚੀਜ਼ ਦਾ ਪਹਿਲਾਂ ਹੀ ਪਹੁੰਚਦਾ ਰਹੇ ਐਗਜ਼ਾਮਸ ਦਾ ਤੇ ਜਿੱਦਾਂ ਆਪਣੀ ਅਪਡੇਟਸ ਆਉਂਦੀਆਂ, ਕੋਰਟ ਦੇ ਜਿਹੜੇ ਫੈਸਲੇ ਆਉਂਦੇ ਆ। ਤੇ ਅਗਲੀ ਵਾਰ ਮਿਲਾਂਗੇ ਇਦਾਂ ਦੀ ਇੰਟਰਸਟਿੰਗ ਵੀਡੀਓ ਦੇ ਨਾਲ। ਉਦੋਂ ਤੱਕ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ, ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you, ਧੰਨਵਾਦ।